ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਇਸ ਘਰ ਦੇ ਵਿੱਚ ਆਪਾਂ ਤੁਹਾਨੂੰ ਦੂਸਰੀ ਵੀਡੀਓ ਵਿਖਾਉਣੀ ਹੈ। ਦੋ ਤੁਹਾਨੂੰ ਗੱਭਣ ਗਾਵਾਂ ਦਿਖਾਉਣੀਆਂ ਤੇ ਇੱਕ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਜੀ?
ਹੋ ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਜੀ, ਕਿਰਪਾ ਮਹਾਰਾਜ ਦੀ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ, ਵੇਖ ਗਿਆ ਜੀ, ਉਸੇ ਵੇਲੇ ਵੇਖ ਗਿਆ, ਘੰਟੇ ਕੁ ਬਾਅਦ ਜਦੋਂ ਵੀਡੀਓ ਪੈ ਗਈ।
ਕਿੰਨਾ ਕੁ ਫਿਰ ਪਹਿਲੀ ਵੀਡੀਓ ਹੀ ਵਧੀਆ ਰਿਹਾ ਫਿਰ?
ਬਹੁਤ ਵਧੀਆ ਰਿਹਾ ਜੀ, ਐਨ ਮੰਨਾ ਵੀ ਸਹੀ ਬਰਾਬਰ ਤੇ ਵਿਕਿਆ, ਜੋ ਵੀ ਜਿੱਥੇ ਅਸੀਂ ਚਾਹੁੰਦੇ ਆ ਉੱਥੇ ਵਿਕਿਆ।
ਅੱਛਾ, ਠੀਕ
ਹਾਂਜੀ, ਐਨ ਤੁੱਲ ਕੇ ਵਿਕਿਆ ਮਾਲ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਘੱਟ ਵਿਕਿਆ, ਚਲੋ ਬਹੁਤ ਮਹਾਰਾਜ ਦੀ ਕਿਰਪਾ ਵਾ।
ਠੀਕ ਹੈ ਜੀ, ਵਧੀਆ ਰਿਜ਼ਲਟ ਰਿਹਾ ਗਿਆ ਆਪਣਾ।
ਹਾਂਜੀ, ਬਹੁਤ ਜ਼ਿਆਦਾ ਵਧੀਆ ਰਿਹਾ ਵਾ ਜੀ।
ਤੇ ਉਦਣ ਵੀ ਆਪਣੇ ਰੇਟ ਜਾਇਜ਼, ਅੱਜ ਵੀ ਜਾਇਜ਼ ਜੀ?
ਹਾਂਜੀ, ਅੱਜ ਵੀ ਜਾਇਜ਼ ਹੀ ਕਰਾਂਗੇ, ਜਿਹੜੇ ਹਾਂ ਨਾ ਵਾਲੇ ਕਵਾਂਗੇ, ਦੂਜਾ ਆਪਾਂ ਜ਼ਿਆਦਾ ਜਿਹੜਾ ਛੋਟ ਛਾੜ ਵਾਲਾ ਹੀ ਕੰਮ ਕਰਾਂਗੇ।
ਅੱਛਾ, ਉਹੀ ਉਦਣ ਵੀ ਆਪਾਂ ਜੱਸ ਨੂੰ ਹੀ ਕੀਤੇ ਸੀ ਤੇ ਅੱਜ ਵੀ।
ਹਾਂਜੀ, ਜੱਸ ਨੂੰ ਹੀ ਕੀਤੇ ਤੇ ਉਦੋਂ ਵੀ ਫਿਰ ਪਹਿਲੇ ਫੋਨਾਂ ਤੇ ਹੋ ਗਿਆ, ਮੁੜ ਕੇ ਵੀਰ ਭਰਾਵਾਂ ਬਹੁਤ ਫੋਨ ਕੀਤੇ ਵੀ ਆਹ ਹੈਗਾ ਡੰਗਰ, ਆਹ ਹੈਗਾ, ਮੈਂ ਕਿਹਾ ਵੀ ਨਹੀਂ, ਹੁਣ ਸਾਰੇ ਸੇਲ ਹੋ ਗਏ।
ਅੱਛਾ, ਠੀਕ ਹੈ।
ਹਾਂਜੀ
ਬਾਕੀ ਉਹਦੇ 'ਚ ਇਹ ਵਾਧਾ ਹੋ ਜਾਂਦਾ ਨਾ, ਨਾ ਤੁਹਾਡਾ ਟਾਈਮ ਖਰਾਬ ਹੋਵੇ ਨਾ ਅਗਲੇ ਦਾ।
ਹਾਂਜੀ, ਨਾ ਨਾ ਅਗਲੇ ਦਾ ਹੋਵੇ।
ਰੇਟ ਹੀ ਅਗਲੇ ਨੂੰ ਉਹ ਦੱਸੋ ਜਿਹੜਾ ਆਪਾਂ ਲੈ ਹੀ ਲੈਣਾ ਵਾ।
ਹਾਂਜੀ ਹਾਂਜੀ, ਨਾਮ ਕਵਲਜੀਤ ਸਿੰਘ ਜੀ, ਪਿੰਡ ਬਟਾਰੀ, ਖਿਲਚੀਆਂ ਤੋਂ ਦੋ ਕਿਲੋਮੀਟਰ ਤੇ ਰਈਏ ਤੋਂ ਤਿੰਨ ਕਿਲੋਮੀਟਰ, ਭਿੰਡਰਾਂ ਵਾਲਾ ਪੁਲ ਵੱਜਦਾ ਵਾ, ਇਹ ਤੋਂ ਡੇਢ ਕਿਲੋਮੀਟਰ ਠਾਹ ਨੂੰ ਆਪਣਾ ਡੇਰਾ ਵਾ, ਲੁਹਾਰਾਂ ਵਾਲਾ ਵਾਲੀ ਸੜਕ ਦੇ ਉੱਤੇ ਲਾਗੇ ਫਾਟਕ ਆ।
ਚਲੋ ਨਾਮ ਦੱਸ ਦੇ ਕਰੀਏ ਆਪਣਾ। ਹਾਂਜੀ, ਠੀਕ ਹੈ ਜੀ। ਤੇ ਲਾਗੇ ਫਾਟਕ ਆਪਾਂ ਨੂੰ ਹਨਾ।
ਫਾਟਕ ਟੱਪਦੇ ਗਾੜਲੇ ਬੰਨੇ ਮੰਦਰ ਆਉਂਦਾ ਇੱਕ ਪਾਸੇ, ਇੱਕ ਬੰਨੇ ਆਉਂਦੀਆਂ ਮੜੀਆਂ, ਗਾੜਲੇ ਬੰਨੇ ਆਪਣੀ ਕੋਠੀ ਨਵੀਂ ਪਈ।
ਠੀਕ ਹੈ ਜੀ। ਤੇ ਉਹਦੇ ਲਾਗੇ ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲਦਾ ਆਪਣਾ।
ਤਿਹੱਤਰ ਚਾਰ ਛਿਹੱਤਰ ਤੇ ਸੰਤਾਲੀ ਨੌ ਸੈਂਤੀ।
ਠੀਕ ਹੈ ਜੀ।
ਹਾਂਜੀ,
ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਪਹਿਲੇ ਨੰਬਰ ਤੇ ਆ, ਕਾਫੀ ਚੰਗੇ ਕੱਦ ਕਾਠ ਵਾਲੀ ਗਾਂ ਵਾ, ਵੱਡੀ ਗਾਂ ਵਾ ਜਿਹੜੀ। ਥਣ ਦੇਖ ਸਕਦੇ ਜੇ ਇਹਦੇ ਇੱਕ ਵਾਰੀ ਲਾਗੇ ਤੋਂ, ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਸੂਆ ਵੇਖੋ ਜੀ ਵੀਰ ਜੀ, ਉਹ ਤੀਜਾ ਕਹਿੰਦੇ ਆ ਘਰ ਵਾਲੇ, ਤੇ ਅਸੀਂ ਤੇ ਮਿਲਦੇ ਆ ਵੀ ਚਲੋ ਸ਼ਾਇਦ ਚੌਥੇ ਵੀ ਹੋ ਸਕਦੀ ਆ, ਆਪਾਂ ਇਹ ਨਹੀਂ ਕਹਿ ਸਕਦੇ, ਉੱਦਾਂ ਮਿਤਨ ਚ ਹੈ ਵੀ ਤੀਜੀ ਜਾਪਦੀ ਆ, ਤੇ ਪਰ ਆਪਾਂ ਐਨ ਦੰਦ ਦੁੰਦ ਆਪਣਾ ਥਣ ਥੁਣ ਐਨ ਓਕੇ ਕਰਕੇ ਖੜਨ, ਇੱਥੋਂ ਕੋਈ ਹਿਲਦਾ ਹੋਵੇ ਤਾਂ ਵੀ ਛੱਡ ਜਾਣ।
ਆਹ ਚਲੋ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਦੁੱਧ ਵੇਖੋ ਜੀ, ਉਹ ਤੇ ਅਠਾਰਾਂ ਉੱਨੀ ਕਿਲੋ ਕਹਿੰਦੇ, ਆਪਾਂ ਸਤਾਰਾਂ ਦੀ ਗਰੰਟੀ ਦੇਵਾਂਗੇ,
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਹੈ? ਅੱਛਾ, ਸਤਾਰਾਂ ਕੁ ਲੀਟਰ ਦੁੱਧ ਜਿਹੜਾ ਚਵਾ ਜੂਗੀ।
ਚਵਾ ਜੂਗੀ। ਹਾਂਜੀ, ਆਪਣੀ ਭੈਣ ਕੋਈ ਸੱਚ ਪੁੱਛੋ ਤੇ ਆਈ ਆ ਸਗੀ ਨੇ, ਤੇ ਉਹਨਾਂ ਨੇ ਮੁੱਲ ਲਈ ਪਿਛਲੇ ਸੂਏ, ਤੇ ਐਰ ਕੇ ਸਾਡਾ ਭਾਈਆ ਚਲ ਗਿਆ ਬਾਹਰ, ਤੇ ਤਾਂ ਕਰਕੇ ਥੋੜਾ ਜਿਹਾ ਲਿੱਸਾ ਪਨ ਰਿਹਾ ਵਾ।
ਅੱਛਾ ਅੱਛਾ ਅੱਛਾ, ਠੀਕ ਹੈ।
ਅਠਾਰਾਂ ਉੱਨੀ ਕਿਲੋ ਸਾਡੀ ਭੈਣ ਜਿਹੜੀ ਆ ਚੋਂਦੀ ਰਹੀ ਆ।
ਅੱਛਾ, ਆਪਣੇ ਘਰੋਂ ਹੀ ਆਈ ਹੈ ਕਿ ਇੱਕ ਹਿਸਾਬ ਦੀ?
ਹਾਂਜੀ, ਘਰੋਂ ਹੀ ਆਈ ਆ। ਭੈਣ ਦੇ ਹੁਣ ਤਿੰਨ ਬੇਟੀਆਂ ਵਾ, ਤੇ ਉਹਦਾ ਕਰਕੇ ਫਿਰ ਉਹਨਾਂ ਕੋਲ ਸੇਵਾ ਨਹੀਂ ਹੁੰਦੀ, ਤੇ ਉਹ ਮੈਨੂੰ ਆਂਦੀ ਵੀ ਵੀਰ ਵੇਚਦੇ ਖੜ ਕੇ।
ਠੀਕ ਹੈ ਜੀ। ਚਲੋ ਫਿਰ ਤੋਰ ਦਿਓ ਇੱਕ ਵਾਰੀ।
ਹਾਂਜੀ,
ਉਸ ਤਰ੍ਹਾਂ ਜਿਹੜਾ ਕੱਦ ਕਾਠ ਜਿਹੜਾ ਇਹਦਾ ਚੰਗਾ, ਭਾਰੇ ਪੱਲੇ ਦੀ ਗਾਂ ਵਾ ਜਿਹੜੀ ਇਹ। ਲੈ ਜਾ ਵੀਰ ਜੀ।
ਲੈ ਜਾ ਲੈ ਜਾ। ਬਾਕੀ ਚੰਗਾ ਹਵਾਨਾ ਇਹਨੇ ਤਿਆਰ ਕਰਨਾ। ਸਤਾਰਾਂ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਜਿਹੜਾ ਇਹ ਚਵਾ ਜੂਗੀ। ਉਸ ਤਰ੍ਹਾਂ ਵੀ ਜਿਹੜਾ ਕੱਦ ਕਾਠ ਚੰਗਾ ਵਾ। ਤੇ ਵੀਰ ਜੀ ਟਾਈਮ ਕਿੰਨਾ ਕੁ ਲੈ ਜਾਊਗੀ ਅਜੇ?
ਵੇਖੋ ਟਾਈਮ ਇਹਦੇ ਦੇਣ ਪੂਰੇ ਹੋਣ ਚ ਦਸ ਦਿਨ ਪਏ ਆ, ਉੱਤੇ ਭੈਣ ਕਹਿੰਦੀ ਵੀ ਚਾਰ ਦਿਨ ਖੜਦੀ ਆ, ਚੌਦਾਂ ਪੰਦਰਾਂ ਦਿਨਾਂ ਦੇ ਵਿੱਚ ਸੂ ਪਊਗੀ।
ਅੱਛਾ, ਠੀਕ ਆ।
ਹਾਂਜੀ,
ਤੇ ਮੁੱਲ ਇਹਦਾ?
ਮੁੱਲ ਤੇ ਵੇਖੋ ਜੀ ਜੋ ਮਰਜ਼ੀ ਕਰਾਉਣ ਨੂੰ ਕਰਾਈ ਜਾਓ, ਭਾਵੇਂ ਚਾਲੀ ਮੰਗ ਲਈਏ ਪੰਜਾਹ ਮੰਗ ਲਈਏ, ਆਪਾਂ ਮੁੱਲ ਹੀ ਜਾਇਜ਼ ਜਿਹਾ ਕਰਨਾ ਵਾ, ਮੁੱਲ ਪੈਂਤੀ ਹਜ਼ਾਰ ਰੁਪਈਏ ਕਰਨਾ ਆਪਾਂ।
ਅੱਛਾ, ਜੈਸ ਨੋ ਹੀ ਕਰ ਦਈਏ ਫਿਰ।
ਹਾਂਜੀ, ਜੱਸ ਨੂੰ ਹਾਂ ਨਾ ਜਿਹੜੀ ਦੇ ਹੀ ਦਈਏ।
ਕਿੰਨੇ ਦੀ ਜੈਸ ਨੋ? ਬਿਲ ਬਿਲਕੁਲ ਦੇ ਜੇ ਤਾਂ ਦੋ ਸੌ ਛੋਟ ਹੀ ਹੋਵੇ।
ਮੈਂ ਨਾ ਵਾ ਵੀ ਬੱਤੀ ਹਜ਼ਾਰ ਚ ਦੋ ਸੌ ਛੋਟ ਕਰ ਦਿਆਂਗੇ। ਹਾਂਜੀ ਹਾਂਜੀ, ਬੱਤੀ ਦੀ ਦੇ ਦਿਆਂਗੇ, ਦੋ ਸੌ ਛੋਟ ਕਰ ਦਿਆਂਗੇ।
ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ, ਵਿੱਚ ਦੋ ਸੌ ਛੋਟ ਕਰ ਦੋਗੇ। ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਇੱਕ ਦੂਸਰੇ ਨੰਬਰ ਤੇ, ਇਹ ਵੀ ਗੱਭਣੀ ਹੈ ਹਨਾ।
ਹਾਂਜੀ, ਇਹ ਵੀ ਗੱਭਣ ਆ।
ਇਹ ਥੋੜੀ ਜਿਹੀ ਸਾਂਭੀ ਘੱਟ ਆ, ਜਿਹੋ ਜਿਹੀ ਗਾਂ ਵਾ ਉਹੋ ਜਿਹੀ ਸਾਂਭੇ।
ਸੇਵਾ ਜੋ ਘੱਟ ਥੋੜੀ ਜਿਹੀ ਰਹੀ ਆ, ਤਾਂ ਦੁੱਧ ਤੇਰਾਂ ਚੌਦਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਚੌ ਵੀ ਚੋਂਦੇ ਰਹੇ ਆ ਬੰਦੇ।
ਅੱਛਾ,
ਐਰ ਕੀ ਸੇਵਾ ਚੋਂ ਥੋੜੀ ਜਿਹੀ ਉਹਨਾਂ ਕੋਲ ਡਾਊਨ ਰਹੀ, ਉਹਨਾਂ ਦਾ ਬਜ਼ੁਰਗ ਬੰਦਾ ਸੀ, ਉਹ ਥੋੜਾ ਜਿਹਾ ਡਾਊਨ ਹੋ ਗਿਆ, ਜਿਹੜਾ ਸੇਵਾ ਪਾਣੀ ਕਰਦਾ ਹੈ।
ਠੀਕ ਹੈ, ਠੀਕ ਹੈ।
ਹਾਂਜੀ, ਉਹ ਹੈਂਡੀਕੈਪ ਬੰਦਾ ਵਾ ਜੇ ਕੋਲ ਲਈ ਆ ਵਿਚਾਰੇ ਕੋਲ।
ਅੱਛਾ, ਤੇ ਇਹ ਕਿੰਨਾ ਟਾਈਮ ਖੜਦੀ ਸੂਣ ਚ?
ਇਹਦੇ ਦਸ ਦਿਨ ਆ ਅੱਜ।
ਇਹ ਜੇ ਦਸ ਦਿਨ ਖੜਦੀ ਹੈ,
ਹਾਂਜੀ, ਪੂਰੇ ਦਸ ਦਿਨ ਖੜਦੀ ਆ, ਬਹਾਨਾ ਪੂਰਾ ਆ ਮਿਲ ਬਣਾਉਂਗੀ।
ਚੰਗਾ ਭਰੂਗੀ ਹਵਾਨਾ ਹਨਾ।
ਹਾਂਜੀ, ਪੂਰਾ ਹੀ ਬੁਲਾਰਿਓਂ ਲਈ ਆ, ਆਪਣਾ ਕਿਹੜਾ ਕੋਈ ਝੂਠ ਹੈ, ਇੱਥੋਂ ਆ ਪਿੰਡ ਬੁਲਾਰਾ ਉੱਥੋਂ ਲਈ ਆ।
ਅੱਛਾ, ਲਿਆ ਖੋਲੀਏ ਫਿਰ ਤੋਰ ਦਈਏ।
ਹਾਂਜੀ, ਖੋਲਿਓ ਥਾਣ ਵੇਖੋ ਬਾਬਾ ਜੀ, ਆਪਾਂ ਝੂਠ ਨਹੀਂ ਮਾਰਨਾ, ਜਮੰਦਰੂ ਤਿੰਨ ਥਾਣੇ ਆ।
ਤੇ ਇਹਦੇ ਥਣ? ਅੱਛਾ,
ਹਾਂਜੀ, ਇੱਕ ਹੈਗਾ ਵਾ ਜਬੂਜਾ ਨਾਲ, ਉਹ ਚੱਲਦਾ ਨਹੀਂਗਾ।
ਚੱਲਦਾ ਹੀ ਨਹੀਂ ਆ ਵਾਲਾ।
ਹਾਂਜੀ, ਤਿੰਨ ਪੂਰੇ ਓਕੇ।
ਬਾਕੀ ਉਸ ਤਰ੍ਹਾਂ ਥਣਾਂ ਦਾ ਸਾਈਜ਼ ਆਪਾਂ ਦੇਖ ਸਕਦੇ ਚੰਗਾ ਵਾ, ਤੇ ਇਹਨਾਂ ਥਣ ਜਿਹੜੇ ਪੂਰੇ ਵਧੀਆ ਕਹਿੰਦੇ ਚੱਲਦੇ ਆ। ਤੋਰ ਦਿਓ ਜੀ। ਅਜੇ ਦਸ ਦਿਨ ਦੇ ਕਰੀਬ ਇਹ ਵੀ ਕਹਿੰਦੇ ਕਿ ਖੜਦੀ ਆ, ਤੇ ਹਵਾਨਾ ਇਹਨੇ ਵੀ ਪੂਰਾ ਤਿਆਰ ਕਰਨਾ ਅਜੇ ਥੱਲੇ। ਬਾਕੀ ਜਿਹੜਾ ਕੋਈ ਵੀਰ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ, ਚੌਦਾਂ ਪੰਦਰਾਂ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਤਿੰਨਾਂ ਥਣਾਂ ਚ ਚਵਾ ਦਿੰਦੀ। ਲੈ ਜਾਓ ਵੀਰ ਜੀ। ਆਹ ਦੇਖ ਸਕਦੇ ਇੱਧਰਲੇ ਥਣ ਪੂਰੇ ਵਧੀਆ ਵਾ ਜਿਹੜੇ, ਬਾਕੀ ਕੁਛ ਕੁਛ ਭਲਾ ਵੀ ਹਵਾਨੇ ਤੇ ਪੈਂਦੀਆਂ ਵਾ। ਆਹ ਹਵਾਨਾ ਜਿਹੜਾ ਹਜੇ ਇਹਨੇ ਪੂਰਾ ਤਿਆਰ ਕਰਨਾ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਮੁੱਲ ਆਪਾਂ?
ਮੁੱਲ ਤੇ ਵੇਖੋ ਜੀ ਘਰਾਂ ਵਾਲੇ ਤੇ ਬਹੁਤ ਤੀਹ ਬੱਤੀ ਹਜ਼ਾਰ ਰੁਪਈਆ ਵੀ ਮੰਗੀ ਜਾਂਦੇ, ਪੈਂਤੀ ਵੀ ਮੰਗੀ ਜਾਂਦੇ ਆ।
ਹਾਂਜੀ ਹਾਂਜੀ।
ਆਪਾਂ ਮੁੱਲ ਪੰਜੀ ਕਰਦੇ ਆ, ਉਹ ਚੋਂ ਮਾਨਤਾਨ ਹੋ ਜਾਊਗਾ।
ਅੱਛਾ, ਮਾਨਤਾਨ ਹੋ ਜਾਊਗਾ ਕਿ ਛੋਟ ਹੀ ਹੋਊਗੀ?
ਹਾਂਜੀ, ਨਹੀਂ ਮਾਨਤਾਨ ਕਰ ਦਿਆਂਗੇ,
ਕਿੰਨੇ ਦੀ ਕਰ ਦੋਗੇ?
ਤੇਈ ਹਜ਼ਾਰ ਦੀ ਦੇ ਦਿਆਂਗੇ।
ਤੇਈ ਹਜ਼ਾਰ ਦੀ, ਜੈਸ ਨੋ ਹੀ ਆ।
ਹਾਂ, ਜਿਸ ਨੂੰ ਉਹ ਚੋਂ ਦੋ ਸੌ ਛੋਟ ਹੀ ਕਰਾਂਗੇ।
ਠੀਕ ਹੈ, ਜਿਹੜੇ ਆਪਾਂ ਫਿਰ ਰੇਟ ਦੱਸਣ ਦੇ ਆ ਕਿ ਬਿਲਕੁਲ ਜਿਹੜੇ ਬਿਲਕੁਲ ਹੀ ਲੈਣ ਵਾਲੇ ਆ।
ਹਾਂਜੀ, ਲੈਣ ਵਾਲੇ ਬਿਲਕੁਲ ਜੀ, ਆਪਾਂ ਐਵੇਂ ਨਾ ਵੱਧ ਨਾ ਘੱਟ ਵਾਲੇ, ਐਵੇਂ ਘੜੀ ਕੋ ਪਿੱਛੋਂ ਵਾਰੀਆਂ ਲਾਉਂਦਾ ਬੰਦਾ ਚੰਗਾ ਨਹੀਂ ਲੱਗਦਾ।
ਅੱਛਾ, ਹਾਂਜੀ ਹਾਂਜੀ ਹਾਂਜੀ।
ਆਪਾਂ ਮੁੱਲ ਹੀ ਓਨੇ ਕਰਨੇ ਆ ਕਿ ਜਿੱਥੇ ਕੁ ਆਪਾਂ ਦੇ ਹੀ ਦੇਣੀਆਂ ਵਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇਹ ਐਂਡ ਤੇ ਆ ਗਈ ਆਪਣੇ ਕੋਲ।
ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ?
ਇਹਦੇ ਕੋਲ ਦੁੱਧ ਤੇ ਵੇਖੋ ਜੀ, ਪਹਿਲਾਂ ਅਸੀਂ ਨੌ ਕਿਲੋ, ਇਹਦਾ ਬੱਚਾ ਮਰਨ ਦਾ ਕਰਕੇ ਦੁੱਧ ਘਟਾ ਗਈ ਆ।
ਹਾਂਜੀ। ਅੱਛਾ।
ਕੋਈ ਵੀਰ ਇਹਦੀ ਆਖੂਗਾ ਨਾ ਵੀ ਵੀਡੀਓ ਮੈਨੂੰ ਬੱਚੇ ਵਾਲੀ ਵੀ ਪਾ ਦਿਓ, ਉਹ ਵੀ ਪਾ ਦਿਆਂਗੇ।
ਅੱਛਾ।
ਤੇ ਹੁਣ ਹਾਲ ਦੀ ਘੜੀ ਦਾ ਆਪਾਂ ਸੱਤ ਕਿਲੋ ਮਿਣ ਕੇ ਦਵਾਂਗੇ, ਚਵਾ ਕੇ ਦਵਾਂਗੇ ਜੀ, ਝਾਗਣਾ ਅੱਠ ਵੀ ਕਰਦੀ ਜੇ।
ਅੱਛਾ, ਸੱਤ ਕਿਲੋ ਘਰੋਂ ਚਵਾ ਦੋਗੇ? ਲਿਆਓ ਫਿਰ। ਅੱਛਾ, ਲਿਆ ਫਿਰ ਤੋਰੋ ਹੈ ਕਰੀ ਨਾ।
ਹਾਂਜੀ, ਲਓ
ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਜੀ, ਪਹਿਲਾ ਸੂਆ ਜੀ।
ਪਹਿਲਾ ਹੀ ਸੂਆ ਜੀ ਜਿਹੜਾ ਇਹਦੇ। ਬਾਕੀ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਤੋਰ ਦਿਓ ਜੀ। ਉਸ ਤਰ੍ਹਾਂ ਕਿੰਨਾ ਕੁ ਚਿਰ ਹੋਇਆ ਇਹਨਾਂ ਸੂਈ ਨੂੰ?
ਸੂਈ ਨੂੰ ਸਾਰੇ ਅੱਜ ਮੇਰੇ ਹਿਸਾਬ ਦੇ ਨਾਲ ਜੀ ਲਗਭਗ ਪੰਜੀ ਕੁ ਦਿਨ,
ਪੰਜੀ ਦਿਨ ਮਹੀਨੇ ਦੇ ਲਾਗੇ ਬੰਨੇ ਜਿਹੜੇ ਕਹਿੰਦੇ ਕਿ
ਪੰਜ ਮਹੀਨੇ ਲਾਗੇ ਬੰਨੇ ਚੱਲ ਗਈ।
ਹੁਣ ਕਹਿੰਦੇ ਕਿ ਸੱਤ ਲੀਟਰ ਦੁੱਧ ਜਿਹੜਾ ਘਰੋਂ ਚਵਾ ਦਾਂਗੇ। ਬਾਕੀ ਇਹ ਸੂਈ ਸਵਾਈ ਆ, ਇਹ ਆਪਣੀ ਜਿਹੜੀ ਚਵਾਈ ਕਰਕੇ ਖੜੋ। ਗੱਬਣਾ ਵੀ ਜਿਹੜੀਆਂ ਆਪਣੀਆਂ ਪਾਸ ਕਰਕੇ ਖੜਿਆ ਕਰੋ। ਲੈ ਜਾਓ ਵੀਰ ਜੀ। ਤੇ ਇਹਦਾ ਵੀਰ ਜੀ ਕੀ ਰੱਖਦੀ ਹੈ ਮੁੱਲ ਫਿਰ ਆਪਾਂ?
ਮੁੱਲ ਵੇਖੋ ਜੀ, ਪਹਿਲਾਂ ਤਾਂ ਆਪਾਂ ਨੂੰ ਬਹੁਤ ਮਹਿੰਗੀ ਪੈਂਦੀ, ਲਾਉਂਦੇ ਵੀ ਵੀਰ ਭਰਾ ਬੱਚੇ ਨਾਲ ਪੈਸੇ ਲਾਉਂਦੇ ਆ, ਬਾਈ ਤੇਈ ਹਜ਼ਾਰ ਰੁਪਈਆ ਵੀ ਲਾਉਂਦੇ।
ਅੱਛਾ। ਅੱਛਾ।
ਹੁਣ ਜਿਹੜਾ ਵਾ ਵੀ ਤੁਹਾਨੂੰ ਪਤਾ ਬਾਅਦ ਘੱਟ ਚੱਲਦੀ, ਇਹਨਾਂ 'ਚ ਹੀ ਚੱਲਦੀ, ਇਹਨਾਂ 'ਚ ਪੂਰੀ ਕਰਨੀ ਆ।
ਹਾਂਜੀ ਹਾਂਜੀ।
ਹੁਣ ਤਾਂ ਐਨ ਮੁੱਲ ਆਪਾਂ ਕਰਦੇ ਜੇ ਸੋਲਾਂ ਕੁ ਹਜ਼ਾਰ ਰੁਪਈਆ।
ਸੋਲਾਂ ਹਜ਼ਾਰ।
ਹਾਂਜੀ,
ਕਿੰਨੇ ਦੀ ਦੇ ਦੇਣੀ ਹੈ ਆਪਾਂ?
ਹਾਂ ਨਾ ਹੀ ਜਿਹੜੀ ਦੇ ਹੀ ਦੇਣੀ ਆ ਤੇਰਾਂ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ। ਤੇਰਾਂ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਸੱਤ ਲੀਟਰ ਚਵਾ ਦੋਗੇ?
ਹਾਂਜੀ, ਚਵਾ ਕੇ ਜੀ ਦੋ ਟਾਈਮ ਆਪਣੀ ਬੰਦਾ ਇੱਥੇ ਤਸੱਲੀ ਕਰਕੇ ਖੜੇ, ਆਪਾਂ ਬਾਅਦ ਦੇ ਵਿੱਚ ਲਾਮਾ ਨਹੀਂ ਲੈਣਾ, ਭਾਵੇਂ ਤਿੰਨ ਡੰਗ ਚੋਈ ਜਾਵੇ, ਸੱਤ ਦੀ ਗਾਰੰਟੀ ਦੇਵਾਂਗੇ।
ਅੱਛਾ। ਅੱਛਾ। ਤਿੰਨ ਡੰਗ ਭਾਵੇਂ ਜਿਸ ਤਰ੍ਹਾਂ ਮਰਜ਼ੀ।
ਕੋਈ ਘਰ ਤੱਕ ਚਾਹੇ ਵੀ ਘਟ ਜੇ ਤਾਂ ਵੀ ਸਾਡਾ ਦੋਵਾਂ ਡੰਗਾਂ ਦਾ ਦੁੱਧ ਪਾਸ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਓਕੇ ਜੀ, ਮਿਹਰਬਾਨੀ।
ਬਾਕੀ ਇਹ ਹੈ ਕਿ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਤੇ ਸੂਈ ਹੈ ਜਿਹੜੀ ਉਹਦੀ ਆਪਣੀ ਚਵਾਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।